ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ pind samachar ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ 25 ਵੱਡੀਆਂ ਖਬਰਾਂ ਬਾਰੇ। ਗੁਰਦਾਸਪੁਰ ਵਿੱਚ ਰਾਵੀ ਨਦੀ ਵਿੱਚ ਹੜ੍ਹ ਆਉਣ ਕਾਰਨ ਭਾਰੀ ਨੁਕਸਾਨ। ਰਾਵੀ ਨਦੀ ਦੇ ਉਫਣ ਨਾਲ ਗੁਰਦਾਸਪੁਰ ਵਿੱਚ ਦਰਜਨਾਂ ਪਿੰਡ ਪਾਣੀ ਵਿੱਚ ਡੁੱਬ ਗਏ ਹਨ। 29 ਅਗਸਤ ਨੂੰ ਭਾਰੀ ਬਾਰਿਸ਼ ਨੇ ਹਾਲਾਤ ਵਿਗੜੇ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜਿਆ ਗਿਆ। ਸਰਕਾਰ ਨੇ ਰਾਹਤ ਕਾਰਜ ਸ਼ੁਰੂ ਕੀਤੇ, ਪੀੜਤਾਂ ਨੂੰ ਮਦਦ ਪਹੁੰਚਾਈ ਜਾ ਰਹੀ ਹੈ। ਪੰਜਾਬ ਵਿੱਚ ਸੜਕ ਹਾਦਸੇ ਵਿੱਚ 3 ਵਿਅਕਤੀਆਂ ਦੀ ਮੌਤ। ਸੜਕ ਹਾਦਸੇ ਵਿੱਚ 3 ਲੋਕਾਂ ਨੇ ਜਾਨ ਗਵਾਈ, ਕਈ ਜ਼ਖਮੀ ਹੋਏ ਹਨ। ਹਾਦਸਾ ਵਾਹਨਾਂ ਦੀ ਟੱਕਰ ਕਾਰਨ ਵਾਪਰਿਆ। ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਪੀੜਤ ਪਰਿਵਾਰਾਂ ਨੂੰ ਸਹਾਇਤਾ ਦੇਣ ਲਈ ਸਰਕਾਰ ਨੇ ਵਾਅਦਾ ਕੀਤਾ ਹੈ। ਪੰਜਾਬ ਕੈਬਨਿਟ ਨੇ ਲੈਂਡ ਪੂਲਿੰਗ ਨੀਤੀ 2025 ਵਾਪਸ ਲਈ। ਕਿਸਾਨਾਂ ਦੇ ਵਿਰੋਧ ਤੋਂ ਬਾਅਦ ਨੀਤੀ ਵਾਪਸ ਲੈਣ ਨੂੰ ਲੋਕਾਂ ਦੀ ਜਿੱਤ ਦੱਸਿਆ ਗਿਆ। ਕਿਸਾਨ ਆਗੂਆਂ ਨੇ ਇਸ ਨੂੰ ਲੋਕਾਂ ਦੀ ਏਕਤਾ ਦੀ ਜਿੱਤ ਕਿਹਾ ਹੈ। ਸਰਕਾਰ ਨੇ ਨਵੀਂ ਨੀਤੀ ਬਣਾਉਣ ਲਈ ਵਿਚਾਰ ਵਟਾਂਦਰੇ ਸ਼ੁਰੂ ਕੀਤੇ ਹਨ। ਪੰਜਾਬ ਪੁਲਿਸ ਨੇ ਅੰਤਰਰਾਸ਼ਟਰੀ ਸਰਹੱਦੀ ਤਸਕਰੀ ਰੋਕਣ ਲਈ ਐਂਟੀ ਡਰੋਨ ਸਿਸਟਮ ਲਾਂਚ ਕੀਤਾ। ਨਵਾਂ ਸਿਸਟਮ ਸਰਹੱਦ ਪਾਰ ਤਸਕਰੀ ਨੂੰ ਰੋਕੇਗਾ, ਅੱਜ ਲਾਂਚ ਕੀਤਾ ਗਿਆ। ਇਸ ਨਾਲ ਹਥਿਆਰ ਅਤੇ ਨਸ਼ਿਆਂ ਦੀ ਤਸਕਰੀ ਘਟੇਗੀ। ਪੁਲਿਸ ਨੇ ਇਸ ਨੂੰ ਸੁਰੱਖਿਆ ਵਿੱਚ ਵੱਡੀ ਪ੍ਰਾਪਤੀ ਦੱਸਿਆ ਹੈ। ਅੰਮ੍ਰਿਤਸਰ ਵਿੱਚ 5 ਗਲੌਕ ਪਿਸਤੌਲਾਂ ਨਾਲ ਆਦਮੀ ਗ੍ਰਿਫਤਾਰ। ਅਮਿਤ ਸਿੰਘ ਨੂੰ ਪਾਕਿਸਤਾਨ ਆਧਾਰਿਤ ਤਸਕਰਾਂ ਨਾਲ ਜੋੜ ਕੇ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਵਧੇਰੇ ਗ੍ਰਿਫਤਾਰੀਆਂ ਦੀ ਉਮੀਦ ਜਤਾਈ ਹੈ। ਇਹ ਕੇਸ ਅੰਤਰਰਾਸ਼ਟਰੀ ਤਸਕਰੀ ਨਾਲ ਜੁੜਿਆ ਹੈ। ਪੰਜਾਬ ਵਿੱਚ LPG tanker ਅਤੇ ਪਿਕਅਪ ਟਰੱਕ ਦੀ ਟੱਕਰ ਵਿੱਚ 2 ਮੌਤਾਂ, 20 ਜ਼ਖਮੀ। ਹਾਦਸੇ ਵਿੱਚ ਅੱਗ ਲੱਗਣ ਨਾਲ ਕਈ ਲੋਕ ਗੰਭੀਰ ਰੂਪ ਨਾਲ ਝੁਲਸ ਗਏ ਹਨ। ਰੈਸਕਿਊ ਆਪਰੇਸ਼ਨ ਜਾਰੀ ਹੈ, ਪੁਲਿਸ ਜਾਂਚ ਕਰ ਰਹੀ ਹੈ। ਪੀੜਤਾਂ ਨੂੰ ਹਸਪਤਾਲ ਵਿੱਚ ਭਰਤੀ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਲੈਂਡ ਪੂਲਿੰਗ ਸਕੀਮ ਵਾਪਸੀ ਨੂੰ ਲੋਕਾਂ ਦੀ ਏਕਤਾ ਦੀ ਜਿੱਤ ਦੱਸਿਆ। ਕਿਸਾਨਾਂ ਦੇ ਵਿਰੋਧ ਨੇ ਸਰਕਾਰ ਨੂੰ ਨੀਤੀ ਵਾਪਸ ਲੈਣ ਲਈ ਮਜਬੂਰ ਕੀਤਾ। ਪਾਰਟੀ ਨੇ ਲੋਕਾਂ ਦੀ ਏਕਤਾ ਨੂੰ ਸਲਾਮ ਕੀਤਾ ਹੈ। ਨਵੀਂ ਨੀਤੀ ਲਈ ਚਰਚਾ ਜਾਰੀ ਹੈ। IPL 2026 ਵਿੱਚ PBKS ਦੇ ਸਾਬਕਾ ਖਿਡਾਰੀਆਂ ਲਈ ਵੱਡੇ ਪੈਸੇ ਦੀ ਭਵਿੱਖਬਾਣੀ। ਆਰ ਅਸ਼ਵਿਨ ਨੇ ਸਾਬਕਾ RCB ਅਤੇ PBKS ਆਲਰਾਊਂਡਰਾਂ ਲਈ ਵੱਡੀ ਬੋਲੀ ਦੀ ਭਵਿੱਖਬਾਣੀ ਕੀਤੀ ਹੈ। ਇਹ ਖਿਡਾਰੀ ਵੱਡੇ ਪੈਸੇ ਨਾਲ ਵਿਕ ਸਕਦੇ ਹਨ। IPL ਦੇ ਨਵੇਂ ਨਿਯਮਾਂ ਨੇ ਉਤਸ਼ਾਹ ਵਧਾਇਆ ਹੈ। ਪੰਜਾਬ ਨੇ ਅੰਤਰਰਾਸ਼ਟਰੀ ਤਸਕਰੀ ਰੋਕਣ ਲਈ ਐਂਟੀ ਡਰੋਨ ਸਿਸਟਮ ਲਾਂਚ ਕੀਤਾ। ਸਿਸਟਮ ਸਰਹੱਦ ਪਾਰ ਡਰੋਨਾਂ ਨੂੰ ਰੋਕੇਗਾ। ਅੱਜ ਤੋਂ ਕੰਮ ਸ਼ੁਰੂ। ਇਸ ਨਾਲ ਸੁਰੱਖਿਆ ਵਧੇਗੀ ਅਤੇ ਤਸਕਰੀ ਘਟੇਗੀ। ਪੁਲਿਸ ਨੇ ਇਸ ਨੂੰ ਮਹੱਤਵਪੂਰਨ ਕਦਮ ਦੱਸਿਆ ਹੈ। ਪੰਜਾਬ ਵਿੱਚ ਜ਼ਮੀਨ ਵਿਵਾਦਾਂ ਨੇ 10,000 ਕਰੋੜ ਦੇ ਹਾਈਵੇ ਪ੍ਰੋਜੈਕਟ ਰੋਕੇ। ਜ਼ਮੀਨ ਸੰਬੰਧੀ ਵਿਵਾਦਾਂ ਨੇ ਪ੍ਰੋਜੈਕਟਾਂ ਨੂੰ ਰੋਕ ਦਿੱਤਾ ਹੈ। ਸਰਕਾਰ ਨੇ ਵਿਵਾਦ ਹੱਲ ਕਰਨ ਲਈ ਕਦਮ ਚੁੱਕੇ ਹਨ। ਇਹ ਪ੍ਰੋਜੈਕਟ ਵਿਕਾਸ ਲਈ ਜ਼ਰੂਰੀ ਹਨ। ਯੋਯੋ ਹਨੀ ਸਿੰਘ ਅਤੇ ਕਰਨ ਔਜਲਾ ਨੂੰ ਪੰਜਾਬ ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕੀਤਾ। ਗੀਤਾਂ ਵਿੱਚ ਔਰਤ ਵਿਰੋਧੀ ਬੋਲਾਂ ਲਈ ਕਾਨੂੰਨੀ ਕਾਰਵਾਈ। ਕਮਿਸ਼ਨ ਨੇ ਗੀਤਾਂ ਨੂੰ ਮਿਸੋਜਿਨਿਸਟਿਕ ਦੱਸਿਆ ਹੈ। ਕਲਾਕਾਰਾਂ ਨੇ ਜਵਾਬ ਦੇਣਾ ਹੈ। GPS Jandiali ਦੇ ਅਧਿਆਪਕ ਨਰਿੰਦਰ ਸਿੰਘ ਨੂੰ ਨੈਸ਼ਨਲ ਅਧਿਆਪਕ ਅਵਾਰਡ ਮਿਲਿਆ। ਅਵਾਰਡ ਵਿੱਚ ਸਰਟੀਫਿਕੇਟ, 50,000 ਰੁਪਏ ਅਤੇ ਸਿਲਵਰ ਮੈਡਲ ਸ਼ਾਮਿਲ ਹੈ। ਸਿੰਘ ਨੇ ਵਿਦਿਆਰਥੀਆਂ ਤੇ ਸਾਥੀਆਂ ਨੂੰ ਸਿਹਰਾ ਦਿੱਤਾ ਹੈ। ਉਹ 2002 ਤੋਂ ਅਧਿਆਪਨ ਕਰ ਰਹੇ ਹਨ। ਪੰਜਾਬ CM ਮਾਨ ਨੇ ਕੇਂਦਰ ਨੂੰ ਮੁਫਤ ਰਾਸ਼ਨ ਰੋਕਣ ਦੀ ਸਾਜ਼ਿਸ਼ ਦਾ ਇਲਜ਼ਾਮ ਲਗਾਇਆ। ਕੇਂਦਰ ਨੇ 55 ਲੱਖ ਲੋਕਾਂ ਲਈ ਰਾਸ਼ਨ ਰੋਕਣ ਦੀ ਕੋਸ਼ਿਸ਼ ਕੀਤੀ, ਮਾਨ ਨੇ ਵਿਰੋਧ ਕੀਤਾ। ਯੂਨੀਅਨ ਮੰਤਰੀ ਜੋਸ਼ੀ ਨੇ ਇਲਜ਼ਾਮ ਖਾਰਜ ਕੀਤੇ। ਮਾਨ ਨੇ ਲੜਨ ਦਾ ਵਾਅਦਾ ਕੀਤਾ ਹੈ। ਹਰਿਆਣਾ ਵਿੱਚ ਬੱਸ ਅਤੇ ਪਿਕਅਪ ਟਰੱਕ ਦੀ ਟੱਕਰ ਵਿੱਚ 5 ਫਰੀਦਕੋਟ ਵਾਸੀ ਮਾਰੇ ਗਏ। ਹਾਦਸਾ ਕੈਥਲ ਨੇੜੇ ਵਾਪਰਿਆ, 2 ਜ਼ਖਮੀ ਹਨ। ਯਾਤਰੀ ਧਾਰਮਿਕ ਸਮਾਗਮ ਵੱਲ ਜਾ ਰਹੇ ਸਨ। ਬੱਸ ਡਰਾਈਵਰ ਨੂੰ ਲਾਪਰਵਾਹੀ ਲਈ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ।
ਹਿਮਾਚਲ ਵਿੱਚ ਮਣੀਮਹੇਸ਼ ਯਾਤਰਾ ਦੌਰਾਨ ਤਿੰਨ ਪੰਜਾਬੀ ਯਾਤਰੀ ਮਾਰੇ ਗਏ। ਯਾਤਰੀ ਟਰੈਕਿੰਗ ਕਰਦੇ ਸਮੇਂ ਮੌਤ ਹੋ ਗਈ। ਯਾਤਰਾ ਵਿੱਚ ਮੁਸ਼ਕਲਾਂ ਕਾਰਨ ਹਾਦਸਾ ਵਾਪਰਿਆ। ਪੀੜਤਾਂ ਦੇ ਪਰਿਵਾਰਾਂ ਨੂੰ ਸਹਾਇਤਾ ਦਿੱਤੀ ਜਾ ਰਹੀ ਹੈ। ਬਿਆਸ ਨਦੀ ਦੇ ਹੜ੍ਹ ਨੇ ਪੰਜਾਬ ਵਿੱਚ 35 ਤੋਂ ਵੱਧ ਪਿੰਡਾਂ ਦੇ ਖੇਤ ਡੁਬੋ ਦਿੱਤੇ। ਪੌਂਗ ਡੈਮ ਤੋਂ ਪਾਣੀ ਛੱਡਣ ਅਤੇ ਬਾਰਿਸ਼ ਨੇ ਨੁਕਸਾਨ ਵਧਾਇਆ। ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਸਰਕਾਰ ਨੇ ਮੁਆਵਜ਼ੇ ਦਾ ਵਾਅਦਾ ਕੀਤਾ ਹੈ। ਐਨਆਈਏ ਨੇ ਸ਼ਮਸ਼ੇਰ ਸਿੰਘ ਨੂੰ ਆਤੰਕਵਾਦੀ ਹੈਪੀ ਪਾਸੀਆ ਦਾ ਨਜ਼ਦੀਕੀ ਦੱਸਿਆ। ਸ਼ਮਸ਼ੇਰ ਅਮਰੀਕਾ ਆਧਾਰਿਤ ਆਤੰਕਵਾਦੀ ਨਾਲ ਜੁੜਿਆ ਹੈ। ਕੇਸ ਵਿੱਚ ਜਾਂਚ ਜਾਰੀ ਹੈ। ਸੁਰੱਖਿਆ ਏਜੰਸੀਆਂ ਨੇ ਚੌਕਸੀ ਵਧਾਈ ਹੈ। ਮੋਹਾਲੀ ਅਤੇ ਪੰਚਕੂਲਾ ਵਿੱਚ ਭਾਰੀ ਬਾਰਿਸ਼, ਯੈਲੋ ਅਲਰਟ ਜਾਰੀ। ਮੋਹਾਲੀ ਵਿੱਚ 79 mm ਬਾਰਿਸ਼ ਹੋਈ, ਚੰਡੀਗੜ੍ਹ ਵਿੱਚ 35.8 mm। ਮੰਗਲਵਾਰ ਤੱਕ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਹੈ। ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਅਮਰੀਕਾ ਵਿੱਚ ਪੰਜਾਬੀ ਗੁਰਪ੍ਰੀਤ ਸਿੰਘ ਨੂੰ ਐਲਏ ਪੁਲਿਸ ਨੇ ਗੋਲੀ ਮਾਰੀ। ਕਾਰ ਚੇਸ ਤੋਂ ਬਾਅਦ ਗੋਲੀ ਚੱਲੀ, ਗੁਰਪ੍ਰੀਤ ਜ਼ਖਮੀ ਹੋਇਆ। ਉਹ ਆਰਕੇਡੀਆ ਦਾ ਵਸਨੀਕ ਹੈ। ਜਾਂਚ ਜਾਰੀ ਹੈ, ਪਰਿਵਾਰ ਨੇ ਨਿਆਂ ਮੰਗਿਆ ਹੈ। ਭਾਰਤ ਬੰਦ ਅਤੇ ਕਿਸਾਨ ਵਿਰੋਧ ਪ੍ਰਦਰਸ਼ਨ ਵਿੱਚ BKU ਨੇ ਹਿੱਸਾ ਲਿਆ। ਕਮ ਤੋਂ ਕਮ 31 ਸੰਗਠਨਾਂ ਨੇ ਵਿਰੋਧ ਵਿੱਚ ਹਿੱਸਾ ਲਿਆ। ਕਿਸਾਨਾਂ ਦੇ ਮੁੱਦੇ ਉਠਾਏ ਗਏ ਹਨ। ਪੰਜਾਬ ਵਿੱਚ ਵੱਡਾ ਅਸਰ ਦੇਖਿਆ ਗਿਆ ਹੈ। ਪੰਜਾਬ ਵਿੱਚ ਪਰਾਲੀ ਸਾੜਨ ਨੇ ਦਿੱਲੀ ਦੀ ਹਵਾ ਪ੍ਰਦੂਸ਼ਣ ਵਧਾਇਆ। ਝੋਨੇ ਦੀ ਵਾਢੀ ਤੋਂ ਬਾਅਦ ਪਰਾਲੀ ਸਾੜਨ ਨੇ ਪ੍ਰਦੂਸ਼ਣ ਵਧਾਇਆ। ਡਾਟਾ ਅਨੁਸਾਰ ਇਹ ਦਿੱਲੀ ਪ੍ਰਦੂਸ਼ਣ ਦੇ ਵੱਡਾ ਕਾਰਨ ਹੈ। ਸਰਕਾਰ ਨੇ ਵਿਕਲਪਾਂ ਤੇ ਜ਼ੋਰ ਦਿੱਤਾ ਹੈ। ਨਾਭਾ ਜੇਲ੍ਹ ਵਿੱਚ ਕੈਦੀ ਫੇਸਬੁੱਕ ਤੇ ਫੋਟੋਆਂ ਅਪਲੋਡ ਕਰ ਰਹੇ ਹਨ। ਜੇਲ੍ਹ ਨੂੰ ਸੋਸ਼ਲ ਮੀਡੀਆ ਤੇ ਚੈੱਕ ਇਨ ਲੋਕੇਸ਼ਨ ਵਜੋਂ ਵਰਤਿਆ ਜਾ ਰਿਹਾ ਹੈ। 150 ਤੋਂ ਵੱਧ ਫੋਟੋਆਂ ਅਪਲੋਡ ਹੋਈਆਂ ਹਨ। ਪਟਿਆਲਾ ਅਤੇ ਫਰੀਦਕੋਟ ਜ਼ਿਲ੍ਹਿਆਂ ਵਿੱਚ ਵੀ ਅਜਿਹਾ ਹੀ ਹੈ। UIDAI report, Punjab ਦੇ ਪ੍ਰਾਈਵੇਟ ਸਕੂਲਾਂ ਵਿੱਚ ਨਾਮਾਂਕਣ 30 ਲੱਖ ਤੋਂ ਵੱਧ, ਕੁੱਲ ਨਾਮਾਂਕਣ 60 ਲੱਖ ਤੋਂ ਵੱਧ। ਪ੍ਰਾਈਵੇਟ ਸਕੂਲਾਂ ਵਿੱਚ ਸਰਕਾਰੀ ਨਾਲੋਂ 4 ਲੱਖ ਵੱਧ ਵਿਦਿਆਰਥੀ। ਰਿਪੋਰਟ 2024-25 ਲਈ ਹੈ। ਸਿੱਖਿਆ ਵਿਭਾਗ ਨੇ ਇਸ ਤੇ ਵਿਚਾਰ ਕੀਤਾ ਹੈ। UIAMS ਨੇ BBA MBA 5 ਸਾਲਾ ਇੰਟੀਗ੍ਰੇਟਿਡ ਪ੍ਰੋਗਰਾਮ ਲਾਂਚ ਕੀਤਾ। ਪੰਜਾਬ ਯੂਨੀਵਰਸਿਟੀ ਨੇ ਗਲੋਬਲ ਮਾਰਕੀਟ ਲਈ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਹ 2025-26 ਤੋਂ ਉਪਲਬਧ ਹੋਵੇਗਾ। ਟੈਕ ਡਰਿਵਨ ਮਾਰਕੀਟ ਲਈ ਤਿਆਰੀ ਕਰੇਗਾ। ਹਾਈ ਕੋਰਟ ਨੇ ਪੰਜਾਬ ਐਗਰੀ ਮਾਰਕੀਟਿੰਗ ਬੋਰਡ ਦੇ ਕਰਮਚਾਰੀਆਂ ਲਈ ਪੁਰਾਣੀ ਪੈਨਸ਼ਨ ਬਹਾਲ ਕੀਤੀ। ਸਰਕਾਰ ਦੇ ਫੈਸਲੇ ਤੋਂ ਬਾਅਦ ਕੋਰਟ ਨੇ 6 ਕਰਮਚਾਰੀਆਂ ਲਈ ਪੈਨਸ਼ਨ ਬਹਾਲ ਕੀਤੀ ਹੈ। ਉਹ 1984 ਤੋਂ 1990 ਵਿੱਚ ਸ਼ੁਰੂ ਹੋਏ ਸਨ। ਇਹ ਨਿਆਂ ਦੀ ਜਿੱਤ ਹੈ। ਇਸੇ ਤਰ੍ਹਾਂ ਦੀਆਂ ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਹੋਰ ਨਵੀਆਂ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।